ਸਰਦਾਰ ਸਰਵਣ ਸਿੰਘ ਪੰਧੇਰ ਨੇ ਇੱਕ ਗੱਲ ਕਹੀ ਹੈ, ਉਹ ਕਹਿੰਦੇ ਆ ਵੀ ਇਹਨਾਂ ਡੈਮਾਂ ਦੇ ਵਿੱਚੋਂ ਸਿਰਫ ਤੀਹ ਤੋਂ ਬੱਤੀ ਪਰਸੈਂਟ ਪਾਣੀ ਅਸੀਂ ਵਰਤਦੇ ਹਾਂ, ਬਾਕੀ ਪਾਣੀ ਬਾਕੀ ਸਟੇਟਾਂ ਨੂੰ ਜਾਂਦਾ ਹੈ। ਇਹਦੇ ਦੁਆਰਾ ਬਣੀ ਬਿਜਲੀ ਵੀ ਅਸੀਂ ਇਹ ਤੋਂ ਵੀ ਘੱਟ ਵਰਤਦੇ ਹਾਂ, ਬਾਕੀ ਦੀ ਬਿਜਲੀ ਦਿੱਲੀ ਨੂੰ ਜਾਂਦੀ ਹੈ। ਕੀ ਫਿਰ ਉਹ ਬਾਕੀ ਦੀ ਸਟੇਟਾਂ ਨੂੰ ਹੁਣ ਅਸੀਂ ਬਿੱਲ ਭੇਜ ਦਈਏ ਬਣਾ ਕੇ ਵੀ ਸਾਡਾ ਇੰਨਾ ਨੁਕਸਾਨ ਹੋ ਗਿਆ, ਸਾਡੀ ਭਰਪਾਈ ਕਰੋ ਆ ਕੇ? ਪਾਣੀ ਤਾਂ ਸਾਡੇ ਤੋਂ ਹਰ ਕੋਈ ਮੰਗਣ ਖੜ ਜਾਂਦਾ ਹੈ, ਸਾਡੇ ਗਲ ਗੁੱਠਾ ਦਿੰਦੇ ਆ ਸੁਪਰੀਮ ਕੋਰਟ ਦੇ ਵਿੱਚ ਜਾ ਕੇ। ਕੀ ਹੁਣ ਉਹ ਲੋਕ ਆ ਕੇ ਸਾਡੇ ਨਾਲ ਖੜਨਗੇ? ਕੀ ਉਥੋਂ ਦੀਆਂ ਸਰਕਾਰਾਂ ਕਹਿਣਗੀਆਂ? ਉਥੋਂ ਦੀ ਸਰਕਾਰਾਂ ਤੇ ਸਾਨੂੰ ਚਿੱਠੀਆਂ ਲਿਖਣ ਲੱਗ ਪਈਆਂ ਵੀ ਹੁਣ ਸਾਡੇ ਵੱਲ ਹੋਰ ਪਾਣੀ ਨਾ ਛੱਡੋ। ਕੀ ਗੱਲ, ਪੰਜਾਬ ਤੁਸੀਂ ਮਰਨ ਵਾਸਤੇ ਰੱਖਿਆ ਹੋਇਆ ਯਾਰ? ਪੰਜਾਬ ਵਾਲੇ ਮਰ ਜਾਈਏ ਫਿਰ? ਇੱਕੋ ਵਾਰ ਤੁਸੀਂ ਸਾਨੂੰ ਸਾਰਿਆਂ ਨੂੰ ਗੋਲੀ ਮਾਰ ਦਿਓ, ਇਹਦੇ ਨਾਲੋਂ ਚੰਗਾ। ਤੇ ਕਦੇ ਕੁਝ ਕਰਦੇ ਹੋ, ਕਦੇ ਕੁਝ ਕਰਦੇ ਹੋ। ਬਹੁਤ ਸਾਰੇ ਬੁੱਧੀਜੀਵੀ ਤਾਂ ਇਹ ਵੀ ਕਹਿੰਦੇ ਐ ਵੀ ਕਿਸਾਨੋ, ਜਿੱਦਣ ਤੁਹਾਡੇ ਕੋਲੋਂ ਜ਼ਮੀਨਾਂ ਚਲੀ ਗਈਆਂ ਨਾ, ਇੱਕ ਵਾਰ ਵੀ ਹੜ੍ਹ ਨਹੀਂ ਆਏਗਾ ਪੰਜਾਬ ਦੇ ਵਿੱਚ, ਇੱਕ ਵਾਰ ਵੀ ਪਾਣੀ ਮਾਰ ਨਹੀਂ ਕਰੇਗਾ। ਇਹ ਪਾਣੀ ਮਾਰ ਹੀ ਤਾਂ ਕਰਦਾ ਕਿਉਂਕਿ ਤੁਸੀਂ ਜ਼ਮੀਨਾਂ ਨਹੀਂ ਦੇ ਰਹੇ ਅਗਲਿਆਂ ਨੂੰ। ਤੁਸੀਂ ਅਗਲਿਆਂ ਦੇ ਕਦੇ ਤਿੰਨ ਕਾਨੂੰਨ ਜਾ ਕੇ ਰੱਦ ਕਰਾ ਕੇ ਆਉਂਦੇ ਹੋ, ਕਦੀ ਤੁਸੀਂ ਇਹਨਾਂ ਦੀ ਲੈਂਡ ਪੂਲਿੰਗ ਨੀਤੀ ਰੱਦ ਕਰਾਉਂਦੇ ਹੋ। ਤੁਹਾਡੀਆਂ ਇਹ ਗੱਲਾਂ ਇਹਨਾਂ ਨੂੰ ਚੁੱਭਦੀਆਂ, ਤਾਂ ਅਗਲੇ ਫਿਰ ਮੈਨ ਮੇਡ ਹੜ੍ਹ ਲੈ ਕੇ ਆਉਂਦੇ ਆ, ਤਾਂ ਤੁਹਾਨੂੰ ਮਜਬੂਰ ਕਰਦੇ ਆ।